ਅਨਘੜ ਜਿਹੜਾ ਹੁੰਦਾ ਉਹ ਮੂਰਖ ਹੁੰਦਾ। ਇਹ ਕੌਣ ਨੇ ਦੂਏ? ਸੁਘੜ।
ਸੁਜਾਨ।
ਹਾਂ, ਸੁਜਾਨ ਕੌਣ ਹੁੰਦੇ ਨੇ? ਜਿਹੜੇ ਘੜੇ ਜਾਂਦੇ ਨੇ, ਸੁਘੜ ਸੁਜਾਨ। Gurbani ਘੜਦੀ ਹੈ, ਤਿੱਥੇ ਘੜੀਐ ਸੁਰਤ ਮਤ ਮਨ ਬੁੱਧ, ਤਿੱਥੇ ਘੜੀਐ ਸੁਰਾਂ ਸਿੱਧਾਂ ਕੀ ਸੁੱਧ। ਜਿਹੜੇ ਤਾਂ ਘੜੇ ਗਏ ਬਾਣੀ ਨਾਲ, ਤਾਂ ਹੋ ਗਏ ਸੁਘੜ ਸੁਜਾਨ, ਬਾਕੀ ਰਹਿ ਗਏ ਅਨਘੜ, ਮਾਲਾ ਫੇਰਨ ਵਾਲੇ। ਇਹਦਾ ਅਨਘੜ ਨੇ, ਵਿਦਿਆ ਨਹੀਂ ਨਾ ਸੋਧੀ, ਅਨਘੜ ਰਹਿ ਗਏ। ਹਾਂਜੀ।
ਕਹੂੰ ਨਾਦ ਕੋ ਨਨਾਦ।
ਕਹੂੰ ਨਾਦ,
ਕੋ ਨਨਾਦ।
ਕਹੂੰ ਨਾਦ, ਕਹੂੰ ਨਾਦ ਕੋ ਨਨਾਦ। ਕਿੱਥੇ ਵਿਰੋਧੀ ਸੁਰ ਹੈ, ਕਿੱਥੇ ਤਾਂ ਨਾਦ ਹੈ ਅੰਦਰ, ਅੰਤਰਾਤਮਾ ਦੀ ਆਵਾਜ਼ ਹੈ ਨਾਦ। ਆ ਜਿਹੜੀ ਮਨ ਬੋਲਦਾ ਉਹ ਨਨਾਦ ਹੈ, ਇਹਦਾ ਉਲਟ ਹੈ। ਦੋ ਸੁਰਾਂ ਨੇ ਇਹਦੇ ਚ ਬੋਲਦੀਆਂ ਆਪਸ ਵਿੱਚ, ਡੌਰੂ ਵੱਜਦਾ ਨਾ, ਇਸ ਨੂੰ ਡੌਰੂ ਕਿਹਾ ਹੋਇਆ। ਉਧਰ ਤਾਂ ਅੰਤਰਾਤਮਾ ਦੀ ਆਵਾਜ਼ ਹੈ, ਉਧਰ ਇਹਦੀ ਆਪਣੀ ਇੱਛਾ, ਇਹਦਾ ਆਪਣਾ ਹੁਕਮ ਹੈ, ਮਨ ਦੇ ਵਿੱਚੋਂ ਪੈਦਾ ਹੁੰਦੀ ਹੈ ਇੱਛਾ। ਕਹੀ ਨਾ ਉਪਜੈ ਉਪਜੀ ਜਾਣ। ਜਿਹੜਾ ਅੰਦਰੋਂ ਬੋਲਦਾ ਨਾ ਰਾਮ, ਇਹਨੂੰ ਕਹਿੰਦਾ ਵੀ ਆ ਐ ਨਾ ਕਰ, ਉਹਦੀ ਤਾਂ ਨਹੀਂ ਸੁਣਦਾ। ਜਿਹੜੀ ਇਹਦੇ ਮਨ ਦੇ ਵਿੱਚੋਂ ਪੈਦਾ ਹੁੰਦੀ ਹੈ ਨਾ ਇੱਛਾ, ਉਹਨੂੰ ਮੂਹਰੇ ਰੱਖਦਾ। ਆਪਣੇ ਅੰਦਰੋਂ ਜਿਹੜੀ ਉਪਜੀ ਆ ਗੱਲ, ਉਹ ਤਾਂ ਠੀਕ ਹੈ ਬੰਦਾ, ਜਿਹੜੀ ਅੰਦਰੋਂ ਕਹਿੰਦਾ ਉਹਨੂੰ ਨਹੀਂ, Gurbani ਜੋ ਕਹਿੰਦੀ ਹੈ ਉਹਨੂੰ ਨਹੀਂ ਇਹ ਜਗ੍ਹਾ ਦਿੰਦਾ। ਕਹੀ ਨਾ ਉਪਜੈ ਉਪਜੀ ਜਾਣੈ ਭਾਵ ਅਭਾਵ ਵੀ ਹੁਣ ਇਹਨੂੰ ਇਹ ਨਹੀਂ ਪਤਾ ਮੇਰਾ ਕਿਹੜੀ ਗੱਲ 'ਚ ਨੁਕਸਾਨ ਹੈ, ਕਿਹੜੀ ਗੱਲ 'ਚ ਨਫਾ ਹੈ।
ਬਿਹੁਣਾ।
ਆਪਣੇ ਨਫੇ ਨੁਕਸਾਨ ਦੀ ਖਬਰ ਨਹੀਂ ਇਹਨੂੰ। ਜਦ ਅਸੀਂ ਨਿਆਣੇ ਨੂੰ ਸਮਝਾਉਂਦੇ ਹਾਂ, ਕਿਸੇ ਨੂੰ, ਕਿਸੇ ਬੱਚੇ ਨੂੰ ਸਮਝਾਉਂਦੇ ਹਾਂ, ਪੜ੍ਹਦਾ ਨਹੀਂ ਹੈ, ਉਹਨੂੰ ਕਹਿੰਦੇ ਭਾਈ ਤੇਰਾ ਨੁਕਸਾਨ ਹੈ, ਸਾਡਾ ਤਾਂ ਹੈ ਨਹੀਂ। ਲੇਕਿਨ ਉਹਨੂੰ ਉਹੀ ਚੰਗਾ ਲੱਗਦਾ, ਉਹਨੂੰ ਨੁਕਸਾਨ ਹੀ ਚੰਗਾ ਲੱਗਦਾ ਉਦੋਂ। ਇਹੋ ਜਿਹੀ ਗੱਲ ਸਾਡੀ ਹੈ, ਇਹੋ ਜਿਹੀ ਗੱਲ ਹੈ, ਨੁਕਸਾਨ ਚੰਗਾ ਲੱਗਦਾ, ਸੰਸਾਰ ਨਾਲ ਜੁੜਿਆ ਹੋਇਆ, ਆਪਣੇ ਨਫੇ ਦਾ ਪਤਾ ਹੀ ਨਹੀਂ, ਤੂੰ ਆਇਆ ਕੀ ਕਰਨਾ ਇਹਦਾ ਪਤਾ ਹੀ ਨਹੀਂ। ਲਾਹਾ ਲੈਣ ਆਇਆ, Gurbani ਯਾਦ ਕਰਾਉਂਦੀ ਹੈ, ਪ੍ਰਾਣੀ ਤੋਂ ਆਇਆ ਉਹ ਲਾਹਾ ਲੈਣ, ਉਹਦਾ ਤਾਂ ਗਿਆਨ ਨਹੀਂ ਹੈ। ਹਾਂਜੀ।
ਕਹੂੰ ਪੂਰਨ ਭਗਤ ਹੋ।
ਕਹੂੰ ਪੂਰਨ ਭਗਤ ਹੋ, ਕਿਤੇ ਪੂਰਨ ਭਗਤ, ਪੂਰੀ ਭਗਤੀ ਚ ਪੂਰਾ ਨਿਪੁੰਨ, ਭਗਤੀ ਪੂਰੀ ਕਰ ਚੁੱਕੇ।
ਕਹੂੰ ਵੇਦ ਰੀਤ, ਕਹੂੰ ਵਿਦਿਆ ਕੀ ਪ੍ਰਤੀਤ।
ਕਹੂੰ ਬੇਦਰੀਤ, ਕਿਤੇ ਬੇਦਰੀਤ ਅਨੁਸਾਰ ਚੱਲਦਾ ਹੈ,
ਕਹੂੰ ਵਿਦਿਆ ਕੀ ਪ੍ਰਤੀਤ।
ਔਰ ਵਿਦਿਆ ਦੀ ਪ੍ਰਤੀਤ ਵੀ ਹੈ, ਵਿਦਿਆ ਦੀ ਸਮਝ ਵੀ ਹੈ।
ਕਹੂੰ ਨੀਤ ਔ ਅਨੀਤ।
ਕਹੂੰ ਨੀਤ ਔਰ ਅਨੀਤ, ਨੀਤ ਨੀਤ ਦਾ ਵੀ ਗਿਆਨ ਹੈ। ਇੱਕ ਨਿੱਤ ਹੁੰਦਾ, ਇੱਕ ਅਨਿੱਤ ਹੁੰਦਾ। ਅਨਿੱਤ ਹੈ ਹਮੇਸ਼ਾ ਨਹੀਂ ਰਹਿਣ ਵਾਲਾ, ਨਿਤ ਹੁੰਦਾ ਹਮੇਸ਼ਾ ਰਹਿਣ ਵਾਲਾ। ਇਹ ਸਮਝ ਹੈ ਕਿਹੜੀ ਚੀਜ਼ ਹਮੇਸ਼ਾ ਰਹਿਣ ਵਾਲੀ ਹੈ। ਸੱਚਾ ਝੂਠ ਦਾ ਗਿਆਨ ਹੈ, ਇਹ ਕਹਿ ਲੋ ਸੱਚਾ ਝੂਠ ਦਾ ਗਿਆਨ, ਨੀਤ ਔਰ ਅਨੀਤ।
ਕਹੂੰ ਜਵਾਲਾ ਸੀ ਜਗਤ ਹੋ।
ਕੋ ਜਵਾਲਾ ਸੀ ਜਗਤ ਹੋ, ਕਿਤੇ ਬੜਾ ਪ੍ਰਚੰਡ ਗਿਆਨ ਹੈ ਅੰਦਰ, ਪ੍ਰਚੰਡ ਗਿਆਨ ਦੀ ਅਵਸਥਾ 'ਚ ਬੈਠਾ ਕਿਤੇ, ਪ੍ਰਚੰਡ ਪ੍ਰਚੰਡ ਗਿਆਨ ਦੀ ਅਵਸਥਾ।
ਪੂਰਨ ਪ੍ਰਤਾਪ ਕਹੂੰ,
ਹਾਂ,
ਪੂਰਨ ਪ੍ਰਤਾਪ ਕਹੂੰ ਇਕਾਂਤੀ ਕੋ ਜਾਪ।
ਕਿਤੇ ਪੂਰਨ ਪ੍ਰਤਾਪ ਹੈ, ਪੂਰਾ ਚਿਹਰੇ ਦੇ ਉੱਤੇ। ਉਹ ਕਹਿੰਦੇ ਬਈ ਅਸੀਂ ਗਏ ਦਰਸ਼ਨ ਦੇਖ ਕੇ ਨਿਹਾਲ ਹੋ ਗਏ, ਦਰਸ਼ਨ ਦੇਖਦੇ ਪਈ ਨਿਹਾਲ।
ਪੂਰਨ ਪ੍ਰਤਾਪ ਕਹੂੰ ਇਕਾਂਤੀ ਕੋ ਜਾਪ।
ਕਿਤੇ ਕੱਲਾ ਬੈਠਾ ਜਾਪ ਕਰੀ ਜਾਂਦਾ, ਦੁਨੀਆ ਤੋਂ ਪਰੇ ਜਾ ਕੇ, ਉੱਥੇ ਜੀ ਲੱਗਿਆ ਜਾਪ ਦੇ ਵਿੱਚ, ਉੱਥੇ ਆਨੰਦ ਹੈ। ਦੁਨੀਆ ਤੋਂ ਅਲੱਗ ਜੀ ਨਹੀਂ ਲੱਗਦਾ ਕਿਸੇ ਦਾ, ਪਰ ਉੱਥੇ ਬੈਠਾ ਕਹਿੰਦਾ ਮੇਰਾ ਤਾਂ ਇੱਥੇ ਜੀ ਲੱਗਦਾ। ਇਕਾਂਤ ਹੋ ਕੇ ਜਾਪ ਕਰ ਰਹੇ।
ਕਹੂੰ ਤਾਪ ਕੋ ਅਤਾਪ।
ਕਹੂੰ ਤਾਪ ਕੋ ਅਤਾਪ, ਜਿਹੜਾ ਤਾਪ ਹੈ ਨਾ ਚਿੰਤਾ ਮੈਂ, ਉਹਦਾ ਇਲਾਜ ਕਰ ਰਹੇ ਹਾਂ, ਅਤਾਪ ਕਰ ਰਹੇ ਹਾਂ, ਉਤਾਰ ਰਹੇ ਹਾਂ, ਚਿੰਤਾਵਾਂ ਨੂੰ ਲਾਹ ਰਹੇ ਹਾਂ ਥੱਲੇ। ਤਾਪ ਕੋ ਅਤਾਪ ਯਾਨੀ ਆਪਣੇ ਆਪ ਨੂੰ ਸ਼ਾਂਤ ਕਰਨਾ, ਮਨ ਨੂੰ ਸ਼ਾਂਤ ਕਰਨਾ।
ਕਹੂੰ ਜੋਗ ਤੇ ਡਿਗਤ ਹੋ।
ਕਿਤੇ ਜੋਗ ਦੇ ਉੱਤੇ ਚੜਿਆ ਹੋਇਆ ਸਿਖਰੋਂ ਥੱਲੇ ਡਿੱਪਣ, ਕਿਤੇ ਸਿਖਰ ਦੇ ਡੰਡੇ ਤੇ ਚੜ੍ਹ ਕੇ ਫੇਰ ਡਿੱਪਣ, ਉੱਪਰ ਚੜ੍ਹ ਕੇ ਡਿੱਪਣ, ਕਿਤੇ ਜੋਗ ਤੋਂ ਕਿਤੇ ਡਿੱਗ ਪੈਣ। ਉਹ ਕਹਿੰਦੇ ਕੀ ਹੈ ਸਾਰਾ ਚੱਕਰ ਸੰਸਾਰ ਦਾ, ਸਮਝ ਨਹੀਂ ਆ ਰਹੀ ਕੀ ਹੋ ਰਿਹਾ। ਦੀਂਹਦਾ ਸਭ ਕੁਝ ਸਾਹਮਣੇ ਹੀ ਹੈ, ਕੌਣ ਕਿੱਥੋਂ ਡਿੱਗ ਪੈਣਾ ਹੈ, ਕੌਣ ਕਿੱਥੇ ਚੜ੍ਹ ਜਾਣਾ ਹੈ, ਪਿੱਛੇ ਅੱਗੇ ਕਿਹਨੇ ਨਿਕਲ ਜਾਣਾ। Guru Nanak ਨੇ ਵੀ ਇਹੀ ਕਿਹਾ, ਇਹ ਵੀ ਆਖਰ ਜਾਪੀ ਕਿਸੇ ਆਣੇ ਰਾਸ, ਕਿਹੜੀ ਗੱਲ ਕਿਹਨੂੰ ਰਾਸ ਆ ਜਾਣੀ ਹੈ ਕੋਈ ਪਤਾ ਨਹੀਂ।
ਕਹੂੰ ਬਰ ਦੇਤ, ਕਹੂੰ ਛਲ ਸਿਓ ਛਨਾਏ ਲੇਤ।
ਕਿਤੇ ਕਹਿੰਦੇ ਵਰ ਦੇ ਦਿੰਦਾ ਕੋਈ ਚੀਜ਼ ਕਿਸੇ ਨੂੰ ਮੂੰਹ ਮੰਗੀ,
ਕਹੂੰ ਛਲ ਸਿਓ ਛਨਾਏ ਲੇਤ।
ਕਿਤੇ ਛਾਲ ਤੋਂ ਸੁਣਾਏ ਲੈ, ਕਿਤੇ ਜੇ ਛਾਲਾ ਜਾਂਦਾ ਉਹਦੇ ਅੰਦਰ ਉਹ ਤੋਂ ਖੋਹ ਲੈਣਾ।
ਛਨਾਏ ਲੇਤ।
ਛਾਲ ਤੋਂ ਆਪ ਨਹੀਂ ਛਾਲ ਕਰਦਾ, ਛਾਲ ਉਹ ਕਰਦਾ। ਜੇ ਕਿਸੇ ਨੂੰ ਚੀਜ਼ ਦੇਤੀ ਉਹ ਛਾਲ ਕਰਨ ਲੱਗ ਗਿਆ ਲੋਕਾਂ ਨੂੰ, ਉਹ ਤੇ ਵਾਪਸ ਲੈਣ ਖੋਹ ਲੈਣਾ। ਕੋਈ ਛਾਲ ਆ ਗਿਆ ਨਾ ਉਹਦੇ ਵਿੱਚ।
ਕਹੂੰ ਛਲ ਸਿਓ ਛਨਾਏ ਲੇਤ।
ਨਿਰਛਲ ਹੈ ਇਹ, ਨਿਸ਼ਕਪਟ ਹੈ, ਜਿਹੜਾ ਨਿਸ਼ਕਪਟ ਗਿਆਨ ਹੈ। ਜੇ ਕਪਟ ਆ ਜਾਏ ਗਿਆਨ ਨਾਸ ਹੋ ਜਾਂਦਾ ਹੈ।
ਕਹੂੰ ਬਰ ਦੇਤ, ਕਹੂੰ ਛਲ ਸਿਓ ਛਨਾਏ ਲੇਤ। ਸਰਬ ਕਾਲ ਸਰਬ ਠੌਰ ਏਕ ਸੋ ਲਗਤ ਹੋ।
ਮੈਨੂੰ ਤਾਂ ਸਰਬ ਕਾਲ ਦੇ ਵਿੱਚ ਹਮੇਸ਼ਾ ਹਰੇਕ ਜਗ੍ਹਾ ਹਮੇਸ਼ਾ ਇੱਕੋ ਜਿਹਾ ਹੀ ਲੱਗਦਾ,
ਹਰ ਥਾਂ ਏਕ ਸੇ ਲਗਤ ਹੋ।
ਇੱਕੋ ਜਿਹਾ ਲੱਗਦਾ। ਮੈਨੂੰ ਕੋਕ ਕੀ ਕਹਾਣੀ 'ਚ ਵੀ ਉਹੋ ਜਿਹਾ ਹੀ ਲੱਗਦਾ, ਵਿਦਿਆ ਕਾ ਵਿਚਾਰੀ ਵੀ ਉਹੋ ਜਿਹਾ ਹੀ ਲੱਗਦਾ, ਛਤਰਧਾਰੀ ਵੀ ਉਹੋ ਜਿਹਾ ਹੀ ਲੱਗਦਾ ਹੈ, ਤਾਂ ਇੱਕੋ ਹੀ ਨਾ। ਮੈਂ ਆਤਮਾ ਨੂੰ ਦੇਖ ਰਿਹਾ, ਆਤਮਾ ਨੂੰ, ਆਤਮਾ ਉਹੀ ਹੈ, ਕਰਦੀ ਕੀ ਹੈ ਅਲੱਗ ਗੱਲ ਹੈ, ਉਹਨਾਂ ਨੂੰ ਫਲ ਕੀ ਮਿਲੂ ਉਹ ਅਲੱਗ ਗੱਲ ਹੈ। ਜਿਹਨੇ ਆਤਮਾ ਦੇਖਣੀ, ਮੇਰੀ ਸੂਈ ਆਤਮਾ ਤੇ, ਮੇਰੀ ਸੂਈ ਉਹਦੇ ਕਰਮ ਤੇ ਨਹੀਂ ਹੈ। ਮੇਰੀ ਸੂਈ ਕਿਸੇ ਦੇ ਕਰਮ ਤੇ ਨਹੀਂ, ਮੇਰੀ ਸੂਈ ਆਤਮਾ ਤੇ, ਉਹਦੀ ਸੋਚ ਤੇ। ਏਕ ਸੇ ਲਗਤ ਹੋ।
ਸਰਬ ਕਾਲ ਸਰਬ ਠੌਰ ਏਕ ਸੇ ਲਗਤ ਹੋ।
ਉਹ ਜਿਹੜੇ ਪੜ੍ਹਦੇ ਨੇ ਜਾਂ ਲਿਖ ਰਹੇ ਨੇ, ਜੋ ਕੁਝ ਕਰ ਰਹੇ ਨੇ, ਚਾਹੇ ਉਹ ਕਿਸੇ ਦੀ ਸਾਖੀ ਲਿਖ ਰਹੇ ਨੇ, ਸਾਖੀਆਂ ਤਾਂ ਇਦਾਂ ਹੀ ਇੱਕ ਬਣਾਇਆ ਉਹਨਾਂ ਨੇ। ਬਹੁਤ ਬੜੀ ਗੱਲ ਹੈ, ਇੱਕ ਰਾਜਾ ਹੈ, ਉਹ ਰਾਜਾ ਕਿੱਡਾ ਬੜਾ ਨਿਆਂ ਕਰ ਰਿਹਾ ਹੈ, ਉੱਤੇ ਹੋ ਰਿਹਾ ਹੈ, ਗਲਤੀ ਨਾ ਹੋ ਰਿਹਾ ਉਹਤੇ ਵੀ। ਰਾਜਾ ਨੋਇੰਗਲੀ ਨਹੀਂ, ਜਾਣ ਕੇ ਨਹੀਂ ਕਰ ਰਿਹਾ, ਰਾਜੇ ਨੂੰ ਮਿਸਗਾਈਡ ਕੀਤਾ। ਰਾਜੇ ਕੋਲ ਪਾਵਰ, ਉਹਨੇ ਆਪਣੇ ਮੁੰਡੇ ਨੂੰ ਸਜ਼ਾਏ ਮੌਤ ਦੇ ਦਿੱਤੀ, ਵਜ਼ੀਰ ਉਹਨੂੰ ਬਚਾ ਰਿਹਾ, ਗਰਾਊਂਡ ਇਹ ਲਈ ਹੈ ਵੀ ਉਤਰੀਆ ਨੇ ਉਹਨੂੰ ਮੂਰਖ ਬਣਾਇਆ ਰਾਜੇ ਨੂੰ, ਚਰਿੱਤਰ ਖੇਲਿਆ ਰਾਜੇ ਨਾਲ, ਕਸੂਰ ਆਪਣਾ ਵੜਤਾ ਉਹਦੇ ਤੇ, ਆਪਣਾ ਕਸੂਰ ਉਹਦੇ ਤੇ ਵਰਤਾ। ਮੌਤ ਦੀ ਸਜ਼ਾ ਦੀ ਹੱਕਦਾਰ ਆਪ ਸੀ, ਉਹਨੂੰ ਦਵਾਤੀ ਸਜ਼ਾ,
ਮੁੰਡੇ ਨੂੰ।
ਮੁੰਡੇ ਨੂੰ ਸਜ਼ਾ ਦਵਾਤੀ। ਜਿਹੜਾ ਸੱਚਾ ਸੁੱਚਾ ਸੀ, ਆਪ ਗਿਰੀ ਹੋਈ ਤੇ ਆਪ ਬਰੀ ਹੋ ਗਈ। ਕਿੱਡਾ ਬੜਾ ਕੇਸ ਹੈ ਇਹ। ਉਸ ਕੇਸ ਦੇ ਵਿੱਚੋਂ ਮੰਤਰੀ ਰਾਜੇ ਨੂੰ ਜਗਾ ਰਿਹਾ। ਰਾਜਾ ਉਹਨਾਂ ਚੋਂ ਹੈ, ਜੋਰਾਂ ਕਾ ਕਹੇ ਪੁਰਖ
ਕਮਾਵਦੇ।
ਮਾਮਦੇ।
ਕਮਾਵਦੇ, ਉਹਨਾਂ ਚੋਂ ਹੈ ਰਾਜਾ। ਜੇ ਕਮਾਵਦੇ ਨੇ ਉਹ ਕੀ ਕਰ ਦਿੰਦੇ ਹੁੰਦੇ ਨੇ, ਇਹ ਗਰਾਊਂਡ ਹੈ ਉਹਦੀ। ਕਿੰਨਾ ਅਨਿਆਂ ਹੋ ਸਕਦਾ ਆਦਮੀ ਤੋਂ, ਕਿਸੇ ਤੋਂ ਵੀ, ਇਹ ਗਰਾਊਂਡ ਹੈ। ਜਿਹਨੇ ਅਵਤਾਰ ਪਹਿਲਾਂ ਨੇ 24, ਉਹਦੇ ਬਾਅਦ ਦੀ ਗੱਲ ਹੈ। ਕੋਈ ਕੁਦਰਤ ਹੋ ਜਾਏ, ਕੋਈ ਐਸਾ ਹੀ ਹੋ ਜਾਏ ਚਾਂਸ। ਹੁਣ ਰਣਜੀਤ ਸਿੰਘ ਦੇ ਰਾਜਾ ਹੋ ਗਿਆ ਸੀ, ਜੇ ਭਲਾ ਰਣਜੀਤ ਸਿੰਘ ਦੀ ਬਜਾਏ ਰਾਜਾ ਅਕਾਲੀ ਫੂਲਾ ਸਿੰਘ ਹੁੰਦਾ, ਉਹ ਆਪ ਬਹਿੰਦਾ ਤਖਤ ਤੇ। ਗਲਤੀ ਕੀਤੀ ਉਹਨੇ, ਤਖਤ ਤੇ ਨਹੀਂ ਬੈਠਿਆ, ਉਹਨੂੰ ਤਾਂ ਸਾਰੇ ਰਜਾਮੰਦੀ ਨਾਲੇ ਬਿਠਾ ਦਿੰਦੇ। ਯਾਰ ਰਾਜ ਲੈਂਦਾ ਨਾ, ਨਹੀਂ ਆਪ ਬਹਿੰਦਾ, ਗਲਤੀ ਉਹਦੀ ਇਹ, ਜਾਂ ਤਾਂ ਲੈਂਦਾ ਨਾ ਜਾਂ ਆਪ ਬਹਿੰਦਾ। ਸਾਰਿਆਂ ਦਾ ਇਕੱਠਾ ਕਰਕੇ ਸੰਮਤੀ ਨਾਲ ਗੱਲ ਕਰਿਆ ਕਰਦੇ ਸਾਰੇ, ਨਾ ਅੰਗਰੇਜ਼ ਆਉਂਦੇ ਨਾ ਇਹ ਅੱਡ ਹੁੰਦੇ, ਸਾਰਿਆਂ।